ਅੱਜ ਜਿਸ ਘਟਨਾ ਬਾਰੇ ਆਪਾਂ ਗੱਲਬਾਤ ਕਰਾਂਗੇ, ਜਿਵੇਂ ਇਹਦੇ ਵਿੱਚ ਅੱਗੇ ਵਧਾਂਗੇ, ਇੱਕ ਤੋਂ ਇੱਕ ਜਿਹੜੇ ਹੈਰਾਨੀਜਨਕ ਖੁਲਾਸੇ ਹੋਣਗੇ। ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਐਸਾ ਰਿਸ਼ਤਾ ਨਹੀਂ ਹੈਗਾ ਜਿਹੜਾ ਕਲੋਜ਼ ਤੋਂ ਕਲੋਜ਼ ਵੀ ਰਿਸ਼ਤਾ ਜਿਹਦੇ ਨਾਲ ਜੁਰਮ ਨਾ ਹੋਇਆ ਹੋਵੇ। ਤੇ ਅੱਜ ਦੀ ਕਹਾਣੀ ਦੀ ਸ਼ੁਰੂਆਤ ਕਰਦੇ ਹਾਂ ਆਪਾਂ। ਬੰਗਾਲ ਦਾ ਡਿਸਟ੍ਰਿਕਟ ਹੁਗਲੀ, ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ ਪੰਕਜ, ਪੰਕਜ ਦੀ ਪਤਨੀ ਸ਼ਾਂਤਾ ਤੇ ਉਹਨਾਂ ਦਾ ਇੱਕ ਬੇਟਾ ਹੁੰਦਾ 8-9 ਸਾਲ ਦਾ ਸ਼੍ਰੇਆਂਸ਼ੂ। ਇਹ ਤਿੰਨ ਜਣਿਆਂ ਦਾ ਪਰਿਵਾਰ ਹੁੰਦਾ। ਪੰਕਜ ਤੇ ਸ਼ਾਂਤਾ ਜਿਹੜੇ ਹੁੰਦੇ ਨੇ ਜੌਬ ਕਰਦੇ ਨੇ। ਹੁਣ ਇਹ ਸਵੇਰੇ ਜਿਹੜਾ ਰੂਟੀਨ ਹੁੰਦਾ ਇਹਨਾਂ ਦਾ, ਆਪੋ ਆਪਣੀ ਜੌਬ ਤੇ ਚਲੇ ਜਾਂਦੇ ਨੇ ਤੇ ਸ਼੍ਰੇਆਂਸ਼ੂ ਸਕੂਲ ਚਲਾ ਜਾਂਦਾ। ਉਦੋਂ ਬਾਅਦ ਸ਼੍ਰੇਆਂਸ਼ੂ ਆ ਕੇ ਆਪਣਾ ਖਾਣਾ ਪੀਣਾ ਖਾ ਕੇ ਉਦੋਂ ਬਾਅਦ ਕੁਝ ਦੇਰ ਖੇਡਣਾ, ਫਿਰ ਟਿਊਸ਼ਨ ਚਲੇ ਜਾਣਾ ਤੇ ਸ਼ਾਮ ਨੂੰ ਫਿਰ ਇਹ ਪਰਿਵਾਰ ਜਿਹੜਾ ਇਕੱਠਾ ਹੋ ਜਾਂਦਾ। ਇੱਕ ਨੇੜੇ ਹੀ ਸ਼੍ਰੇਆਂਸ਼ੂ ਦਾ ਕਜ਼ਨ ਰਹਿੰਦਾ ਹੁੰਦਾ। ਹੁਣ ਉਹ ਇਹਦੇ ਨਾਲ ਖੇਡਣਾ, ਉਹ ਥੋੜ੍ਹਾ ਜਿਹਾ ਤੋਂ ਵੱਡਾ ਹੁੰਦਾ, ਉਹਦੇ ਨਾਲ ਟਿਊਸ਼ਨ ਤੇ ਜਾਣਾ। ਤੇ ਇਹ ਜਿਹੜੀ ਘਟਨਾ ਹੈ 18 ਫਰਵਰੀ 2024, ਜਿਹੜਾ ਉਹਦਾ ਕਜ਼ਨ ਹੁੰਦਾ ਸ਼੍ਰੇਆਂਸ਼ੂ ਦਾ, ਘਰੇ ਆਉਂਦਾ, ਅੰਦਰ ਜਾਂਦਾ। ਅੰਦਰ ਜਦੋਂ ਜਾਂਦਾ ਤਾਂ ਉਹਦੀਆਂ ਚੀਕਾਂ ਨਿਕਲ ਜਾਂਦੀਆਂ ਨੇ। ਉਹਦੀਆਂ ਚੀਕਾਂ ਸੁਣ ਕੇ ਪੂਰਾ ਜਿਹੜਾ ਇਲਾਕਾ ਇਕੱਠਾ ਹੋ ਜਾਂਦਾ, ਆਲੇ ਦੁਆਲੇ ਘਰ ਬਿਲਕੁਲ ਨਾਲ ਨਾਲ ਹੁੰਦੇ ਨੇ, ਉਹ ਇਕੱਠੇ ਹੁੰਦੇ ਨੇ। ਉਹ ਜਦੋਂ ਅੰਦਰ ਜਾਂਦੇ ਨੇ ਤਾਂ ਉਹਨਾਂ ਦੀਆਂ ਵੀ ਚੀਕਾਂ ਨਿਕਲ ਜਾਂਦੀਆਂ ਨੇ। ਜਿਹੜਾ 8 ਸਾਲ ਦਾ ਬੱਚਾ ਹੁੰਦਾ ਸ਼੍ਰੇਆਂਸ਼ੂ, ਉਹਦਾ ਅੰਦਰ ਕਤਲ ਹੋਇਆ ਪਿਆ ਹੁੰਦਾ, ਉਹਦੀ ਮੌਤ ਹੋ ਚੁੱਕੀ ਹੁੰਦੀ ਹੈ ਔਰ ਮੌਤ ਵੀ ਬਹੁਤ ਬੁਰੇ ਤਰੀਕੇ ਨਾਲ, ਜਗ੍ਹਾ ਜਗ੍ਹਾ ਚਾਕੂਆਂ ਦੇ ਨਿਸ਼ਾਨ ਹੁੰਦੇ ਨੇ, ਉਹਦੇ ਸਿਰ ਤੇ ਕਾਫੀ ਚੀਜ਼ਾਂ ਜਿਹੜੀਆਂ ਲੱਗਦਾ ਵੀ ਬਹੁਤ ਜ਼ਿਆਦਾ ਜ਼ਖਮ ਹੋਏ ਹੁੰਦੇ ਨੇ। ਹੁਣ ਕੋਈ ਜਣਾ ਉਹਦੇ ਮਾਂ-ਬਾਪ ਨੂੰ ਫੋਨ ਕਰਦਾ ਤੇ ਪੁਲਿਸ ਨੂੰ ਵੀ ਕੋਈ ਫੋਨ ਕਰ ਦਿੰਦਾ। ਉਹਦੇ ਮਾਂ-ਬਾਪ ਪਹੁੰਚਦੇ ਨੇ, ਇੱਕੋ ਇੱਕ ਉਹਨਾਂ ਦਾ ਬੇਟਾ ਹੁੰਦਾ। ਜਿਹੜੀ ਪੰਕਜ ਤੇ ਸ਼ਾਂਤਾ ਨੇ, ਕਰੀਬ ਇਹਨਾਂ ਦੀ 2012 ਦੇ ਵਿੱਚ ਵਿਆਹ ਹੋਇਆ ਸੀ, ਉਦੋਂ 2-3 ਸਾਲ ਬਾਅਦ ਜਿਹੜਾ ਬੇਟਾ ਹੁੰਦਾ, ਹੁਣ ਇਕੱਲਾ ਬੇਟਾ ਸੀ ਇਹਨਾਂ ਦਾ। ਤੇ ਉਹਦੀ ਇੰਨੇ ਬੁਰੇ ਤਰੀਕੇ ਨਾਲ ਜਿਹੜੀ ਇਹ ਮੌਤ ਹੋਈ ਹੁੰਦੀ ਹੈ, ਪੂਰਾ ਇਲਾਕਾ ਹੈਰਾਨ ਹੁੰਦਾ, ਕਿਉਂਕਿ ਸ਼ਾਂਤਮਈ ਇਲਾਕਾ ਹੁੰਦਾ, ਐਸੀ ਕਦੇ ਵਾਰਦਾਤ ਉੱਥੇ ਕੋਈ ਹੋਈ ਨਹੀਂ ਹੁੰਦੀ। ਤੇ ਲੋਕ ਵੀ ਗੁੱਸੇ ਦੇ ਵਿੱਚ ਹੁੰਦੇ ਨੇ, ਪੁਲਿਸ ਤੋਂ ਪੁੱਛਦੇ ਨੇ ਵੀ ਇਹਦਾ ਕੀ। ਪੁਲਿਸ ਹੁਣ ਆਉਂਦੀ ਹੈ ਤਾਂ ਤਫਤੀਸ਼ ਸ਼ੁਰੂ ਕਰਦੀ ਹੈ। ਸਭ ਤੋਂ ਪਹਿਲਾਂ ਉਹ ਕੀ ਦੇਖਦੇ ਨੇ, ਉੱਥੇ ਇੱਕ ਗਣੇਸ਼ ਦੀ ਮੂਰਤੀ ਪਈ ਹੁੰਦੀ ਹੈ, ਉਹਦੇ ਤੇ ਖੂਨ ਲੱਗਿਆ ਹੁੰਦਾ। ਤਾਂ ਪਹਿਲੇ ਦੇਖਣ ਤੇ ਪਤਾ ਲੱਗ ਜਾਂਦਾ ਵੀ ਇਹ ਮੂਰਤੀ ਇਹਦੇ ਸਿਰ ਦੇ ਵਿੱਚ ਮਾਰੀ ਗਈ ਹੈ। ਉੱਥੇ ਇੱਕ ਟੇਬਲ ਹੁੰਦਾ ਵੱਡਾ, ਟੇਬਲ ਤੇ ਵੀ ਖੂਨ ਲੱਗਿਆ ਹੁੰਦਾ। ਤਾਂ ਦੇਖਣ 'ਚ ਲੱਗਦਾ ਹੈ ਵੀ ਜਿਹੜਾ ਇਹਦਾ ਸਿਰ ਹੈ ਇਹ ਟੇਬਲ ਤੇ ਵੀ ਮਾਰਿਆ ਗਿਆ। ਫਿਰ ਉੱਥੇ ਇੱਕ ਚਾਕੂ ਪਿਆ ਹੁੰਦਾ, ਉਹ ਚਾਕੂ ਤੇ ਵੀ ਖੂਨ ਲੱਗਿਆ ਹੁੰਦਾ। ਤਾਂ ਪਤਾ ਲੱਗਦਾ ਵੀ ਚਾਕੂ ਨਾਲ ਵੀ ਇਹਦੇ ਤੇ ਵਾਰ ਕੀਤੇ ਗਏ ਨੇ, ਉਹਦੀਆਂ ਨਸਾਂ ਵੀ ਕਟੀਆਂ ਪਈਆਂ ਹੁੰਦੀਆਂ ਨੇ। ਇੱਕ ਛੋਟੇ ਜਿਹੇ ਬੱਚੇ ਨੂੰ ਬਹੁਤ ਬੁਰੀ ਤਰ੍ਹਾਂ ਮਾਰਿਆ ਹੁੰਦਾ। ਹੁਣ ਪੁਲਿਸ ਉੱਥੋਂ ਸੈਂਪਲ ਕਲੈਕਟ ਕਰਦੀ ਹੈ ਤੇ ਜਿਹੜੀ ਲਾਸ਼ ਹੁੰਦੀ ਹੈ ਬੱਚੇ ਦੀ ਉਹਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਉਹ ਤੋਂ ਬਾਅਦ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ। ਹੁਣ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ, ਪੁਲਿਸ ਇਸ ਕੇਸ ਨੂੰ ਬਹੁਤ ਜ਼ਿਆਦਾ ਗੰਭੀਰਤਾ ਦੇ ਨਾਲ ਲੈਂਦੀ ਹੈ, ਕਿਉਂਕਿ ਇੱਕ ਛੋਟੇ ਜਿਹੇ ਬੱਚੇ ਦਾ ਬਹੁਤ ਬੁਰੀ ਤਰ੍ਹਾਂ ਜਿਹੜਾ ਕਤਲ ਹੋਇਆ ਹੁੰਦਾ। ਉਹਨਾਂ ਆਲੇ ਦੁਆਲੇ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਇਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ, ਕਿਉਂਕਿ ਜਿਹੜਾ ਦੇਖਣ ਤੇ ਲੱਗਦਾ ਵੀ ਇਹਨਾਂ ਨਾਲ ਕਿਸੇ ਦੀ ਵੀ ਬਹੁਤ ਜ਼ਿਆਦਾ ਕੋਈ ਦੁਸ਼ਮਣੀ ਹੈ ਜਿਸ ਤਰੀਕੇ ਨਾਲ ਮਾਰਿਆ ਗਿਆ। ਹੁਣ ਜਦੋਂ ਤਫਤੀਸ਼ ਕਰਦੇ ਨੇ, ਇਹਦੇ ਦੋਸਤਾਂ ਬਾਰੇ ਪੁੱਛਿਆ ਜਾਂਦਾ ਸ਼੍ਰੇਆਂਸ਼ੂ ਦੇ, ਤਾਂ ਪਤਾ ਲੱਗਦਾ ਵੀ ਕੁਝ ਦਿਨ ਪਹਿਲਾਂ ਸਕੂਲ ਦੇ ਵਿੱਚ ਇਹਦੀ ਇੱਕ ਸੀਨੀਅਰ ਬੱਚੇ ਨਾਲ ਲੜਾਈ ਹੋਈ ਸੀ।
ਤਾਂ ਮਾਂ-ਬਾਪ ਤੋਂ ਪੁੱਛਿਆ ਜਾਂਦਾ ਤਾਂ ਉਹ ਦੱਸਦੇ ਨੇ ਵੀ ਹਾਂ, ਇਹਦੀ ਲੜਾਈ ਹੋਈ ਸੀ। ਉਸ ਤੋਂ ਬਾਅਦ ਇਹਦੀ ਕੰਪਲੇਂਟ ਕੀਤੀ ਗਈ ਉਹ ਬੱਚੇ ਦੀ ਉਹਦੇ ਮਾਂ-ਬਾਪ ਕੋਲ ਤੇ ਸਕੂਲ ਦੇ ਵਿੱਚ ਵੀ। ਹੁਣ ਪੁਲਿਸ ਦਾ ਸ਼ੱਕ ਜਾਂਦਾ ਵੀ ਸ਼ਾਇਦ ਉਹ ਸੀਨੀਅਰ ਬੱਚੇ ਦਾ ਕੰਮ। ਪਰ ਜਦੋਂ ਤਹਿਕੀਕਾਤ ਕਰਦੀ ਹੈ ਪੁਲਿਸ ਤਾਂ ਪਤਾ ਲੱਗਦਾ ਵੀ ਜਿੱਦਣ ਇਹਦਾ ਕਤਲ ਹੋਇਆ, ਉੱਦਣ ਉਸ ਬੱਚੇ ਦੀ ਜਿਹੜੀ ਲੋਕੇਸ਼ਨ ਹੁੰਦੀ ਹੈ ਉਹ ਕਿਤੇ ਹੋਰ ਦੀ ਹੁੰਦੀ ਹੈ। ਤਾਂ ਪੁਲਿਸ ਫਿਰ ਜਿਹੜੀ ਹੈ ਜ਼ੀਰੋ ਤੇ ਆ ਜਾਂਦੀ ਹੈ। ਹੁਣ ਪੁਲਿਸ ਨੂੰ ਕਿਸੇ ਪਾਸੇ ਵੀ ਕੋਈ ਸੁਰਾਗ ਨਹੀਂ ਮਿਲਦਾ, ਕਿਉਂਕਿ ਨਾ ਕੋਈ ਦੁਸ਼ਮਣੀ ਹੁੰਦੀ ਹੈ। ਹੁਣ ਛੋਟੇ ਜਿਹੇ ਬੱਚੇ ਨੂੰ ਇੰਨੀ ਬੁਰੀ ਤਰ੍ਹਾਂ ਮਾਰਿਆ ਕਿਉਂ? ਤੇ ਜਿਹੜੇ ਲੋਕ ਹੁੰਦੇ ਨੇ ਉਹ ਵੀ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਬੱਚੇ ਨੂੰ ਬਹੁਤ ਬੁਰੇ ਤਰੀਕੇ ਨਾਲ ਮਾਰਿਆ। ਹੁਣ ਪੁਲਿਸ ਫਿਰ ਜਿਹੜੇ CCTV ਕੈਮਰੇ ਹੁੰਦੀ ਹੈ ਉਹ ਚੈੱਕ ਕਰਨੇ ਸ਼ੁਰੂ ਕਰਦੇ ਨੇ। ਹੁਣ ਇਹ ਜਿਹੜੀ ਮੌਤ ਹੋਈ ਸੀ ਇਹ 2 ਤੋਂ 4 ਦੇ ਵਿੱਚ ਸੀ। ਹੁਣ 2 ਤੋਂ 4 ਦੇ ਵਿੱਚ ਜਿਹੜੇ CCTV ਕੈਮਰੇ ਚੈੱਕ ਕੀਤੇ ਜਾਂਦੇ ਨੇ, ਪਰ ਕਿਸੇ ਕੈਮਰੇ ਦੇ ਵਿੱਚ ਉਹਨਾਂ ਨੂੰ ਕੁਝ ਨਹੀਂ ਮਿਲਦਾ। ਹੁਣ ਪੁਲਿਸ ਵੀ ਹੈਰਾਨ ਹੁੰਦੀ ਹੈ ਤੇ ਉਹਨਾਂ ਦਾ ਇੱਕ ਕੁੱਤਾ ਹੁੰਦਾ ਪਾਲਤੂ, ਤੇ ਲੋਕਾਂ ਤੋਂ ਪੁੱਛਿਆ ਜਾਂਦਾ ਵੀ ਇਹ ਕੁੱਤਾ ਭੌਂਕਿਆ ਹੋਵੇ ਇਸ ਟਾਈਮ 2 ਤੋਂ 4 ਦੇ ਵਿੱਚ, ਕਿਉਂਕਿ ਜੇ ਕੋਈ ਬੇਗਾਨਾ ਬੰਦਾ ਆਏਗਾ ਤਾਂ ਕੁੱਤਾ ਭੌਂਕਦਾ। ਲੋਕਾਂ ਨੇ ਵੀ ਦੱਸਿਆ ਵੀ ਜੇ ਕੋਈ ਬੇਗਾਨਾ ਆਉਂਦਾ ਸੀ ਤੇ ਭੌਂਕਦਾ ਸੀ, ਹੋਰ ਤਰੀਕੇ ਨਾਲ ਭੌਂਕਦਾ ਸੀ, ਸਾਨੂੰ ਵੀ ਪਤਾ ਲੱਗ ਜਾਂਦਾ ਸੀ ਵੀ ਕੋਈ ਅਜਨਬੀ ਬੰਦਾ ਜਿਹੜਾ ਇੱਥੇ ਆਇਆ, ਪਰ ਕੁੱਤਾ ਵੀ ਨਹੀਂ ਸੀ ਭੌਂਕਿਆ। ਹੁਣ ਪੁਲਿਸ ਇੱਕ ਚੀਜ਼ ਹੋਰ ਦੇਖਦੀ ਹੈ, ਉੱਥੇ ਬਰੀਕੀ ਨਾਲ ਜਿਹੜੀ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ, ਤੇ ਜੇ ਇਸ ਘਰ ਦੇ ਵਿੱਚ ਫੋਰਸਫੁਲੀ ਐਂਟਰੀ ਨਹੀਂ ਹੁੰਦੀ, ਇੱਕ ਫਰੈਂਡਲੀ ਐਂਟਰੀ ਹੁੰਦੀ ਹੈ ਵੀ ਜਿਹਨੂੰ ਇਹ ਘਰ ਦੇ ਸਾਰੇ ਜਾਣਦੇ ਸੀ, ਜਿਹੜਾ ਇੱਥੇ ਆਉਂਦਾ ਜਾਂਦਾ ਸੀ, ਕਿਉਂਕਿ ਕੁੱਤਾ ਵੀ ਨਹੀਂ ਸੀ ਭੌਂਕਿਆ। ਬੇਗਾਨੇ ਨੂੰ ਦੇਖ ਕੇ ਕੁੱਤਾ ਭੌਂਕਦਾ, ਇਹ ਕੋਈ ਐਸਾ ਬੰਦਾ ਸੀ। ਹੁਣ ਪੁਲਿਸ ਦੇ ਦਿਮਾਗ ਦੇ ਵਿੱਚ ਇਹ ਗੱਲ ਬੈਠ ਗਈ ਸੀ ਵੀ ਕੋਈ ਐਸਾ ਬੰਦਾ ਸੀ ਜਿਹੜਾ ਇਸ ਘਰ ਦੇ ਵਿੱਚ ਆਉਂਦਾ ਜਾਂਦਾ ਰਹਿੰਦਾ ਸੀ। ਤੇ ਐਂਟਰੀ ਵੀ ਜੇ ਕੋਈ ਫੋਰਸਫੁਲੀ ਹੁੰਦੀ, ਦਰਵਾਜ਼ਾ ਤੋੜ ਕੇ, ਖਿੜਕੀ ਤੋੜ ਕੇ, ਕਿਤੋਂ ਕੁੰਡੀ ਤੋੜ ਕੇ ਆਇਆ ਹੁੰਦਾ, ਤਾਂ ਆਰਾਮ ਨਾਲ ਆਇਆ ਸੀ ਤੇ ਕੁੱਤਾ ਵੀ ਨਹੀਂ ਸੀ ਭੌਂਕਿਆ। ਹੁਣ ਪੁਲਿਸ ਦੇਖਦੀ ਹੈ ਵੀ ਇਹ ਦੋ ਜੀ ਨੇ, ਹੁਣ ਤੀਜਾ ਬੰਦਾ ਕਿਹੜਾ ਹੋ ਸਕਦਾ। ਹੁਣ ਪੁਲਿਸ ਉੱਥੋਂ ਇੱਕ ਇੱਕ ਚੀਜ਼ ਨੂੰ ਬਰੀਕੀ ਨਾਲ ਦੇਖਦੀ ਹੈ ਤੇ ਜਿਹੜੇ CCTV ਹੁੰਦੇ ਨੇ ਉਹ ਵੀ ਚੈੱਕ ਕੀਤੇ ਜਾਂਦੇ ਨੇ, ਪਰ ਕਿਤੇ ਵੀ ਕੁਝ ਵੀ ਪਤਾ ਨਹੀਂ ਲੱਗਦਾ ਪੁਲਿਸ ਨੂੰ। ਫਿਰ ਪੁਲਿਸ ਨੂੰ ਇੱਕ ਫੋਨ ਆਉਂਦਾ, ਉੱਥੋਂ ਦਾ ਹੀ ਇੱਕ ਜਿਹੜਾ ਪ੍ਰਧਾਨ ਹੁੰਦਾ, ਐਕਸ ਪ੍ਰਧਾਨ, ਉਹਦਾ ਕਹਿਣਾ ਹੁੰਦਾ ਵੀ ਮੇਰੇ ਘਰ ਇੱਕ CCTV camera ਲੱਗਿਆ, ਜਿਹੜਾ ਮੇਰਾ ਕੈਮਰਾ ਬਾਹਰ ਲੱਗਿਆ ਉਹ ਦੂਰ ਤੱਕ ਜਿਹੜੀ ਸੜਕ ਨੂੰ ਕਵਰ ਕਰਦਾ, ਇਸ ਕਲੋਨੀ ਵਿੱਚ ਆਉਣ ਜਾਣ ਵਾਲੇ ਬੰਦੇ ਇਸ ਕੈਮਰੇ ਦੀ ਨਿਗਰਾਨੀ ਦੇ ਵਿੱਚ ਜ਼ਰੂਰ ਆਉਂਦੇ ਨੇ। ਫਿਰ ਉਹਨੂੰ ਚੈੱਕ ਕੀਤਾ ਜਾਂਦਾ, ਵਾਰ-ਵਾਰ ਚੈੱਕ ਕੀਤਾ ਜਾਂਦਾ। 2 ਤੋਂ 4 ਦੇ ਵਿੱਚ ਕੋਈ ਵੀ ਜਿਹੜੀ ਐਂਟਰੀ ਆਉਂਦਾ ਨਾ ਜਾਂਦਾ ਬੰਦਾ ਉਹਨਾਂ ਦੀ ਨਿਗਾਹ ਦੇ ਵਿੱਚ ਉੱਥੇ ਵੀ ਨਹੀਂ ਆਉਂਦਾ। ਫਿਰ ਪੁਲਿਸ ਦੇ ਦਿਮਾਗ ਦੇ ਵਿੱਚ ਆਉਂਦਾ ਵੀ 2 ਤੋਂ ਪਹਿਲਾਂ ਦੀ ਚੈੱਕ ਕਰੋ। ਜਦੋਂ 2 ਤੋਂ ਪਹਿਲਾਂ ਦੀ ਚੈੱਕ ਕੀਤੀਆਂ ਜਾਂਦੀਆਂ ਨੇ, ਫਿਰ ਉਹਨਾਂ ਨੂੰ ਇੱਕ ਸ਼ਖਸ ਜਿਹੜਾ ਹੁੰਦਾ ਉਹ ਦਿਖਾਈ ਦਿੰਦਾ, ਕਿਉਂਕਿ ਪ੍ਰਧਾਨ ਨੂੰ ਉਹਨਾਂ ਨੇ ਕੋਲ ਬਿਠਾਇਆ ਹੁੰਦਾ, ਉਹ ਉੱਥੋਂ ਦੇ ਸਾਰੇ ਬੰਦਿਆਂ ਨੂੰ ਜਾਣਦਾ ਹੁੰਦਾ, ਉਹ ਪੁੱਛਦੇ ਰਹਿੰਦੇ ਨੇ ਵੀ ਇਹ ਕੌਣ ਹੈ, ਇਹ ਕੌਣ ਹੈ, ਤਾਂ ਉਹ ਦੱਸਦਾ ਰਹਿੰਦਾ। ਫਿਰ ਇੱਕ ਲੇਡੀਜ਼ ਦਿਖਦੀ ਹੈ ਜਿਹਨੇ ਕਿ ਮਾਸਕ ਲਾਇਆ। ਕਰੋਨਾ ਨੂੰ ਗਏ ਨੂੰ ਬਹੁਤ ਟਾਈਮ ਹੋ ਗਿਆ, ਹੁਣ ਮਾਸਕ ਅਕਸਰ ਕੋਈ ਲਾਉਂਦਾ ਨਹੀਂ, ਚਲੋ ਜਿਹੜੇ ਲਾਉਂਦਾ ਬਾਈ ਚਾਂਸ ਹੈ ਕੋਈ, ਹੁਣ ਜਿਹੜਾ ਲਾਉਂਦਾ ਵੀ ਉਹਨੂੰ ਆਪਾਂ ਐਵੇਂ ਦੇਖਦੇ ਹਾਂ ਵੀ ਇਹਨੂੰ ਆਪਾਂ ਥੋੜ੍ਹਾ ਜਿਹਾ ਮਜ਼ਾਕ ਉਡਾਉਂਦੇ ਹਾਂ ਉਹਦਾ। ਉਹਨੇ ਇੱਕ ਲੇਡੀਜ਼ ਨੇ ਮਾਸਕ ਲਾਇਆ ਹੋਇਆ ਸੀ, ਉਹ ਕਹਿੰਦਾ ਵੀ ਮੈਂ ਇਹਨੂੰ ਨਹੀਂ ਜਾਣਦਾ। ਉਹ 2 ਵਜੇ ਤੋਂ ਪਹਿਲਾਂ ਜਿਹੜੀ ਹੈ ਉਹ ਜਾਂਦੀ ਦਿਖਦੀ ਹੈ, ਫਿਰ 4:15 ਵਜੇ ਉਹ ਆਉਂਦੀ ਦਿਖਦੀ ਹੈ।
ਹੁਣ ਸ਼ਾਂਤਾ ਨੂੰ ਤੇ ਪੰਕਜ ਨੂੰ ਬੁਲਾਇਆ ਜਾਂਦਾ। ਸ਼ਾਂਤਾ ਤੋਂ ਪੁੱਛਿਆ ਜਾਂਦਾ ਵੀ ਇਹ ਲੇਡੀ ਨੂੰ ਜਾਣਦੀ? ਉਹਨੂੰ ਜ਼ੂਮ ਕਰਕੇ ਦੇਖਿਆ ਜਾਂਦਾ ਤੇ ਉਹਦਾ ਕਹਿਣਾ ਹੁੰਦਾ ਵੀ ਮੈਂ ਇਹਨੂੰ ਨਹੀਂ ਜਾਣਦੀ, ਮਾਸਕ ਲੱਗਿਆ ਹੋਇਆ ਤੇ ਮੈਨੂੰ ਪਛਾਣ 'ਚ ਵੀ ਨਹੀਂ ਆ ਰਿਹਾ। ਫਿਰ ਪੰਕਜ ਤੋਂ ਪੁੱਛਿਆ ਜਾਂਦਾ, ਤਾਂ ਜਦੋਂ ਜ਼ੂਮ ਕਰਕੇ ਦੇਖਿਆ ਜਾਂਦਾ, ਪੰਕਜ ਕਹਿੰਦਾ ਹਾਂ, ਮੈਂ ਇਹਨੂੰ ਜਾਣਦਾ, ਇਹ ਸ਼ਾਂਤਾ ਦੀ ਸਹੇਲੀ ਹੈ। ਹੁਣ ਪੁਲਿਸ ਦੇ ਇੱਥੇ ਜਿਹੜੇ ਕੰਨ ਖੜੇ ਹੋ ਜਾਂਦੇ ਨੇ, ਉਹਨਾਂ ਦਾ ਦਿਮਾਗ ਚਕਰਾ ਜਾਂਦਾ ਵੀ ਜਿਹਦੀ ਸਹੇਲੀ ਹੈ ਉਹ ਨਹੀਂ ਜਾਣਦੀ ਤੇ ਇਹ ਜਾਣਦਾ। ਹੁਣ ਜਿਹੜਾ ਪੁਲਿਸ ਦਾ ਸ਼ੱਕ ਹੁੰਦਾ ਉਹ ਪੰਕਜ ਵੱਲ ਜਾਂਦਾ ਵੀ ਸ਼ਾਇਦ ਇਹ ਬਚਣ ਵਾਸਤੇ ਪਹਿਲਾਂ ਹੀ ਮੰਨ ਰਿਹਾ ਵੀ ਪਤਾ ਤਾਂ ਲੱਗ ਹੀ ਜਾਣਾ। ਫਿਰ ਪੁਲਿਸ ਕੀ ਕਰਦੀ ਹੈ? ਪੰਕਜ ਦਾ ਜਿਹੜਾ ਮੋਬਾਈਲ ਨੰਬਰ ਹੁੰਦਾ ਉਹ ਖੰਗਾਲਦੀ ਹੈ ਤੇ ਉਹ ਤੋਂ ਪੁੱਛਿਆ ਜਾਂਦਾ ਵੀ ਇਹ ਕਿੱਥੇ ਰਹਿੰਦੀ ਹੈ। ਉੱਥੋਂ ਕਰੀਬ 17 ਕੁ ਕਿਲੋਮੀਟਰ ਉਹ ਰਹਿੰਦੀ ਹੁੰਦੀ ਹੈ। ਪੰਕਜ ਦਾ ਕਹਿਣਾ ਹੁੰਦਾ ਵੀ ਸਾਡੇ ਘਰ ਵੀ ਆਉਂਦੀ ਹੈ, ਸ਼ਾਂਤਾ ਵੀ ਉੱਥੇ ਇਹਨੂੰ ਮਿਲਣ ਜਾਂਦੀ ਹੈ। ਤੇ ਪੰਕਜ ਦਾ ਜਦੋਂ ਫੋਨ ਚੈੱਕ ਕੀਤਾ ਜਾਂਦਾ ਤਾਂ ਉਹਦੇ ਵਿੱਚ ਕਦੇ ਵੀ ਜਿਹੜੀ ਹੈ, ਕਿਉਂਕਿ ਉਹਨਾਂ ਨੂੰ ਉਹਦਾ ਨੰਬਰ ਵੀ ਮਿਲ ਜਾਂਦਾ ਜਿਹੜੀ ਸ਼ਾਂਤਾ ਦੀ ਸਹੇਲੀ ਹੁੰਦੀ ਹੈ, ਉਸ ਨੰਬਰ ਤੇ ਕਦੇ ਵੀ ਗੱਲ ਨਹੀਂ। 6 ਮਹੀਨੇ ਦੀ ਚੈੱਕ ਕਰਦੇ ਨੇ, ਫਿਰ ਪਿੱਛੇ ਵੀ ਚੈੱਕ ਕਰਦੇ ਨੇ, ਨਾ ਕੋਈ ਮੈਸੇਜ ਤੇ ਨਾ ਕੋਈ ਫੋਨ ਕਾਲ। ਪੁਲਿਸ ਫਿਰ ਚਕਰਾ ਜਾਂਦੀ ਹੈ। ਫਿਰ ਸ਼ਾਂਤਾ ਦਾ ਮੋਬਾਈਲ ਨੰਬਰ ਜਿਹੜਾ ਚੈੱਕ ਕੀਤਾ ਜਾਂਦਾ ਤੇ ਜਿਵੇਂ ਹੀ ਪੁਲਿਸ ਸ਼ਾਂਤਾ ਦਾ ਮੋਬਾਈਲ ਚੈੱਕ ਕਰਦੀ ਹੈ, ਜਿਹੜੀ ਕਾਲ ਡਿਟੇਲ ਚੈੱਕ ਕਰਦੀ ਹੈ, ਤਾਂ ਉਹ ਹੈਰਾਨ ਰਹਿ ਜਾਂਦੀ ਹੈ, ਕਿਉਂਕਿ ਸ਼ਾਂਤਾ ਦੇ ਉਹ ਚੀਜ਼ ਜਿਹੜੀ ਸਹੇਲੀ ਹੁੰਦੀ ਹੈ ਉਹਦਾ ਨਾਮ ਹੁੰਦਾ ਪ੍ਰਵੀਨ। ਉਹਦੇ 2018 ਦੇ ਵਿੱਚ ਮੈਰਿਜ ਹੋਈ ਹੁੰਦੀ ਹੈ। ਉਸ ਤੋਂ ਬਾਅਦ ਉਹ ਆਪਣੇ ਪਤੀ ਤੋਂ ਅਲੱਗ ਰਹਿ ਰਹੀ ਹੁੰਦੀ ਹੈ, ਉਹਨੂੰ ਛੇਤੀ ਹੋਈ ਉਹ ਤਲਾਕ ਦੇ ਦਿੰਦੀ। ਹੁਣ ਉਹਨੂੰ ਪਤਾ ਲੱਗਦਾ ਵੀ ਇਹਨਾਂ ਦੀ ਜਿਹੜੀ ਬਹੁਤ ਲੰਬੀ ਲੰਬੀ ਗੱਲ ਹੁੰਦੀ ਹੈ ਔਰ ਰੋਜ਼ਾਨਾ ਹੁੰਦੀ ਹੈ। ਹੁਣ ਪੁਲਿਸ ਨੂੰ ਹੋਰ ਜਿਹੜਾ ਦਿਮਾਗ ਉਹ ਚਕਰਾ ਜਾਂਦਾ ਵੀ ਇਹ ਕੀ ਚੱਕਰ ਹੈ। ਤੇ ਚਲੋ ਉਹਨਾਂ ਸੋਚਿਆ ਵੀ ਗੱਲਬਾਤ ਹੁੰਦੀ ਹੈ, ਸਹੇਲੀ ਹੈ, ਪਤਾ ਲੱਗਦਾ ਵੀ ਇੱਥੇ ਹੁੰਦੀ ਹੈ, ਇਹ ਵੀ ਉੱਥੇ ਜਾਂਦੀ ਹੈ, ਗੱਲਾਂ ਹੁੰਦੀਆਂ ਨੇ, ਪਰ ਵਿੱਚ ਬੱਚੇ ਦਾ ਕਤਲ ਕਿੱਥੋਂ ਆ ਗਿਆ? ਤੇ ਫਿਰ ਉਹ ਜਿਹੜੀ ਸਹੇਲੀ ਹੁੰਦੀ ਹੈ ਉਹਨੂੰ ਪੁੱਛਗਿੱਛ ਲਈ ਬੁਲਾਇਆ ਜਾਂਦਾ, ਕਿਉਂਕਿ ਪੁਲਿਸ ਨੂੰ ਉਹ ਕੈਮਰੇ ਦੇ ਵਿੱਚ ਦਿਖੀ ਸੀ ਆਉਂਦੀ ਹੋਈ ਤੇ ਜਾਂਦੀ ਹੋਈ ਵੀ ਦਿਖਦੀ। ਉਹ ਤੋਂ ਪੁੱਛਿਆ ਜਾਂਦਾ ਤਾਂ ਉਹ ਸਿਰੇ ਤੋਂ ਨਕਾਰ ਜਾਂਦੀ ਹੈ ਹਰ ਗੱਲ ਨੂੰ। ਫਿਰ ਉਹ ਤੋਂ ਬਾਅਦ ਪੁਲਿਸ ਆਪਣੀ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਤਾਂ ਫਿਰ ਗੂੰਗੇ ਵੀ ਬੋਲਦੇ ਨੇ, ਕਿਉਂਕਿ ਪੁਲਿਸ ਉਹਨਾਂ ਦੇ ਜਿਹੜੇ ਮੈਸੇਜ ਨੇ ਉਹ ਵੀ ਚੈੱਕ ਕਰਦੀ ਹੈ। ਹੁਣ ਜਦੋਂ ਪੁਲਿਸ ਉਹਨਾਂ ਦੇ ਮੈਸੇਜ ਚੈੱਕ ਕਰਦੀ ਹੈ ਤਾਂ ਪੁਲਿਸ ਨੂੰ ਬੜੇ ਹੈਰਾਨੀਜਨਕ ਜਿਹੜੇ ਖੁਲਾਸੇ ਉਹ ਹੁੰਦੇ ਨੇ। ਇਹਦੇ ਵਿੱਚ ਉਹਨਾਂ ਨੂੰ ਕਈ ਐਸੇ ਮੈਸੇਜ ਮਿਲਦੇ ਨੇ, ਕਈ ਐਸੀਆਂ ਇਹਨਾਂ ਦੀਆਂ ਫੋਟੋਆਂ ਮਿਲਦੀਆਂ ਨੇ ਜਿਹੜੀਆਂ ਕਿ ਇੱਕ ਪਤੀ ਪਤਨੀ ਦੀਆਂ ਹੋ ਸਕਦੀਆਂ। ਹੁਣ ਪੁਲਿਸ ਜਦੋਂ ਉਹ ਤੋਂ ਪੁੱਛਦੀ ਹੈ, ਜਿਹੜੀ ਉਸ ਕਹਾਣੀ ਦੱਸਦੀ ਹੈ, ਤਾਂ ਉਹ ਤੋਂ ਬਾਅਦ ਫਿਰ ਸ਼ਾਂਤਾ ਨੂੰ ਚੱਕਿਆ ਜਾਂਦਾ। ਹੁਣ ਪੁਲਿਸ ਦੇ ਉੱਤੇ ਬਹੁਤ ਪ੍ਰੈਸ਼ਰ ਸੀ ਲੋਕਾਂ ਦਾ। ਲੋਕ ਇਸ ਕੇਸ ਨੂੰ ਜਲਦੀ ਤੋਂ ਜਲਦੀ ਚਾਹੁੰਦੇ ਸੀ ਵੀ ਹੱਲ ਹੋਏ ਤੇ ਸਾਨੂੰ ਪਤਾ ਲੱਗੇ ਵੀ ਇਹ ਬੱਚੇ ਨੂੰ ਮਾਰਿਆ ਕਿਹਨੇ ਹੈ ਤੇ ਇੰਨੀ ਦਰਿੰਦਗੀ ਨਾਲ ਮਾਰਨ ਵਾਲਾ ਕਿਹੜਾ। ਫਿਰ ਸ਼ਾਂਤਾ ਨੂੰ ਚੱਕਿਆ ਜਾਂਦਾ ਤੇ ਫਿਰ ਸ਼ਾਂਤਾ ਨੂੰ ਪ੍ਰਵੀਨ ਦੇ ਸਾਹਮਣੇ ਬਿਠਾਇਆ ਜਾਂਦਾ। ਜਦੋਂ ਆਹਮਣੇ ਸਾਹਮਣੇ ਬੈਠਦੀਆਂ ਨੇ ਤਾਂ ਫਿਰ ਜਿਹੜੀ ਕਹਾਣੀ ਉਹ ਦੱਸਦੀਆਂ ਨੇ ਤੇ ਪੁਲਿਸ ਵਾਲੇ ਤੇ ਉਹ ਇਲਾਕਾ, ਜਿਹੜਾ ਇਲਾਕਾ ਚਾਹੁੰਦਾ ਸੀ ਵੀ ਸਾਨੂੰ ਛੇਤੀ ਪਤਾ ਲੱਗੇ ਇਹ ਬੱਚੇ ਨੂੰ ਕਿਹਨੇ ਤੇ ਕਿਉਂ ਮਾਰਿਆ, ਉਹ ਵੀ ਹੈਰਾਨ ਰਹਿ ਜਾਂਦੇ।
ਉਹਨਾਂ ਨੂੰ ਯਕੀਨ ਨਹੀਂ ਆਉਂਦਾ ਵੀ ਇਹ ਐਵੇਂ ਵੀ ਹੋ ਸਕਦਾ। ਤਾਂ ਫਿਰ ਜਿਹੜੀ ਸਟੋਰੀ ਦੱਸਦੀਆਂ ਨੇ, ਹੁਣ ਜਿਹੜੀ ਪ੍ਰਵੀਨ ਹੁੰਦੀ ਹੈ, ਇਹ ਆਪਣੇ ਪਤੀ ਨੂੰ ਛੱਡ ਕੇ ਅੱਡ ਰਹਿ ਰਹੀ ਹੁੰਦੀ ਹੈ ਤੇ ਜਿਹੜੀ ਸ਼ਾਂਤਾ ਹੁੰਦੀ ਹੈ, ਇਹਦਾ ਵੀ ਇੱਕ ਬੱਚਾ ਹੋ ਜਾਂਦਾ। ਉਸ ਤੋਂ ਬਾਅਦ ਇਹਦੇ ਘਰ ਵਾਲੇ ਦੇ ਨਾਲ ਜਿਹੜੇ ਰਿਲੇਸ਼ਨ ਹੁੰਦੇ ਨੇ, ਉਹ ਸਹੀ ਨਹੀਂ ਹੁੰਦੇ, ਕਿਉਂਕਿ ਇਹ ਜਿਹੜੀਆਂ ਦੋਨੋਂ ਹੁੰਦੀਆਂ ਨੇ, ਇਹਨਾਂ ਦੇ ਆਪਸ ਦੇ ਵਿੱਚ ਸੰਬੰਧ ਬਣ ਜਾਂਦੇ ਨੇ ਤੇ ਇਹ ਦੋਨੋਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਨੇ। ਹੁਣ ਜਿਹੜੀ ਪ੍ਰਵੀਨ ਹੁੰਦੀ ਹੈ, ਪ੍ਰਵੀਨ ਸ਼ਾਂਤਾ ਦੇ ਘਰ ਆਉਂਦੀ ਹੈ, ਪਰ ਅਕਸਰ ਉਦੋਂ ਆਉਂਦੀ ਹੈ ਜਦੋਂ ਉਹਦਾ ਪਤੀ ਡਿਊਟੀ ਤੇ ਹੁੰਦਾ ਤੇ ਬੇਟਾ ਸਕੂਲ ਗਿਆ ਹੁੰਦਾ। ਇਹ ਘੰਟੇ ਦੇ ਹਿਸਾਬ ਨਾਲ ਇਹਦੇ ਇਕੱਠੇ ਬਿਤਾਉਂਦੀਆਂ ਨੇ ਤੇ ਜਿਹੜੀ ਸ਼ਾਂਤਾ ਹੁੰਦੀ ਹੈ, ਪ੍ਰਵੀਨ ਦੇ ਘਰ ਜਾਂਦੀ ਹੈ, ਉੱਥੇ ਇਕੱਠੀਆਂ ਰਹਿੰਦੀਆਂ ਨੇ। ਹੁਣ ਇਹ ਇਹਨਾਂ ਦੇ ਵਿੱਚ ਰਿਸ਼ਤੇ ਹੁੰਦੇ ਨੇ, ਨਜਾਇਜ਼ ਰਿਸ਼ਤੇ ਜਿਹੜੇ ਬਣੇ ਹੋਏ ਹੁੰਦੇ ਨੇ। ਹੁਣ ਚਲੋ ਪੁਲਿਸ ਇਹ ਵੀ ਸੋਚਦੀ ਹੈ ਵੀ ਚਲੋ ਇਹ ਨਜਾਇਜ਼ ਰਿਸ਼ਤੇ ਬਣੇ, ਪਰ ਵਿੱਚ ਬੱਚੇ ਦਾ ਕਤਲ ਕਿੱਥੋਂ ਆ ਗਿਆ? ਹੁਣ ਇੱਕ ਦਿਨ ਜਿਹੜੀ ਪ੍ਰਵੀਨ ਹੈ, ਸ਼੍ਰੇਆਂਸ਼ੂ ਦੀ ਹੱਤਿਆ ਤੋਂ ਕੁਝ ਦਿਨ ਪਹਿਲਾਂ ਸ਼ਾਂਤਾ ਦੇ ਘਰ ਆਉਂਦੀ ਹੈ ਤੇ ਇਹ ਆਪਸ ਦੇ ਵਿੱਚ ਮਿਲਦੀਆਂ ਨੇ ਤੇ ਇਹ ਭੁੱਲ ਜਾਂਦੀਆਂ ਨੇ ਵੀ ਉਹਦੇ ਸ਼੍ਰੇਆਂਸ਼ੂ ਦੀ ਛੁੱਟੀ ਦਾ ਟਾਈਮ ਹੋ ਗਿਆ। ਜਦੋਂ ਘਰੇ ਆਉਂਦਾ ਤਾਂ ਘਰ ਆ ਕੇ ਇਹਨਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਦਾ। ਉਹ ਦੇਖਦਾ, ਹੁਣ ਇਹਨਾਂ ਨੂੰ ਹੁੰਦਾ, ਸ਼ਾਂਤਾ ਨੂੰ ਵੀ ਹੁੰਦਾ ਵੀ ਮੈਂ ਹੁਣ ਬੱਚੇ ਨਾਲ ਨਜ਼ਰਾਂ ਕਿਵੇਂ ਮਿਲਾਵਾਂਗੀ ਤੇ ਜੇ ਇਹਨੇ ਕਿਸੇ ਨੂੰ ਦੱਸਤਾ, ਇੱਜ਼ਤ ਜਿਹੜੀ ਹੈ ਉਹ ਜਾਏਗੀ, ਬੇਇੱਜ਼ਤੀ ਬਹੁਤ ਹੋਏਗੀ, ਸਾਡੇ ਸੰਬੰਧਾਂ ਬਾਰੇ ਪਤਾ ਲੱਗੇਗਾ। ਹੁਣ ਇਹ ਟੈਨਸ਼ਨ ਦੇ ਵਿੱਚ ਆ ਜਾਂਦੀ ਹੈ ਤੇ ਦੋਨੋਂ ਜਣੀਆਂ ਫਿਰ ਇਹ ਸੋਚਦੀਆਂ ਨੇ ਵੀ ਹੁਣ ਇਹਦਾ ਕੀ ਹੱਲ ਕੀਤਾ ਜਾਏ। ਤਾਂ ਫਿਰ ਇਹਦਾ ਜਿਹੜਾ ਇਹ ਪਲਾਨ ਕਰਦੀਆਂ ਨੇ, ਐਡਾ ਖਤਰਨਾਕ ਪਲਾਨ ਜਿਹੜਾ ਉਹਨੂੰ ਅੰਜਾਮ ਦਿੰਦੀਆਂ ਨੇ, ਆਪਣੇ ਬੱਚੇ ਨੂੰ ਮਾਰਨ ਦਾ ਫੈਸਲਾ ਕਰਦੀ ਹੈ ਸ਼ਾਂਤਾ। ਇੱਕ ਬੇਵਕੂਫ ਜਿਹੜਾ ਇਸ਼ਕ ਹੁੰਦਾ ਉਹਦੇ ਕਰਕੇ ਵੀ ਸਾਡੇ ਅੱਗੇ ਜਿਹੜੇ ਸੰਬੰਧ ਵੀ ਚੱਲਦੇ ਰਹਿਣ ਤੇ ਕਿਸੇ ਨੂੰ ਪਤਾ ਵੀ ਨਾ ਲੱਗੇ, ਇਕਲੌਤਾ ਜਿਹੜਾ ਬੱਚਾ ਆਪਣਾ ਜੰਮਿਆ ਉਹਨੂੰ ਮਾਰਨ ਦਾ ਫੈਸਲਾ। ਤੇ ਦਿਨ ਚੁਣਦੀ ਹੈ 18 ਫਰਵਰੀ 2024। ਉਸ ਦਿਨ ਜਦੋਂ ਸ਼੍ਰੇਆਂਸ਼ੂ ਘਰ ਆਉਂਦਾ ਤੇ ਦੋਨੋਂ ਜਣੀਆਂ ਉਹਨੂੰ ਘਰ ਮਿਲਦੀਆਂ ਨੇ। ਉਹਨੂੰ ਪਹਿਲਾਂ ਜਿਹੜੀ ਗਣੇਸ਼ ਦੀ ਮੂਰਤੀ ਹੁੰਦੀ ਹੈ ਸਿਰ ਤੇ ਮਾਰੀ ਜਾਂਦੀ ਹੈ, ਫਿਰ ਉਹਦਾ ਜਿਹੜਾ ਸਿਰ ਹੁੰਦਾ ਟੇਬਲ ਤੇ ਮਾਰ ਕੇ ਉਹਨੂੰ ਬੇਹੋਸ਼ ਕੀਤਾ ਜਾਂਦਾ। ਉਦੋਂ ਬਾਅਦ ਉਹਦੀਆਂ ਨਸਾਂ ਕੱਟ ਦਿੱਤੀਆਂ ਜਾਂਦੀਆਂ ਨੇ ਵੀ ਖੂਨ ਵਗ ਕੇ ਇਹਦੀ ਮੌਤ ਹੋ ਜਾਏ। ਫਿਰ ਵੀ ਉਹਨੂੰ ਯਕੀਨੀ ਬਣਾਉਣ ਵਾਸਤੇ ਉੱਤੇ ਬੇਹਿਸਾਬ ਜਿਹੜੇ ਚਾਕੂ ਦੇ ਵਾਰ ਕੀਤੇ ਜਾਂਦੇ ਨੇ। ਇੱਕ ਮਾਂ ਇੰਨੀ ਕਰੂਰ ਕਿਵੇਂ ਹੋ ਸਕਦੀ ਹੈ? ਉਹਨੂੰ ਮਾਰ ਦਿੱਤਾ ਜਾਂਦਾ। ਹੁਣ ਜਿਹੜੀ ਪ੍ਰਵੀਨ ਸੀ ਉਹ CCTV ਦੇ ਵਿੱਚ ਇਸ ਕਰਕੇ ਆਈ ਸੀ ਕਿਉਂਕਿ ਉਹਨੇ ਉਸ ਰਸਤੇ ਤੇ ਜਾ ਕੇ ਉਧਰੋਂ ਹੀ ਉਹ ਬੱਸ ਤੋਂ ਉਤਰ ਕੇ ਆਈ ਸੀ ਹਾਈਵੇ ਤੋਂ ਤੇ ਉਧਰ ਹੀ ਜਾਣਾ ਸੀ। ਸ਼ਾਂਤਾ ਇਸ ਕਰਕੇ ਨਹੀਂ ਸੀ ਆਈ, ਇਹਦਾ ਰੋਡ ਦੂਜਾ ਸੀ ਜਿੱਧਰ ਕੈਮਰਾ ਨਹੀਂ ਸੀ। ਇਹ ਉਧਰੋਂ ਆਉਂਦੀ ਹੈ ਤੇ ਉਧਰ ਹੀ ਚਲੀ ਜਾਂਦੀ ਹੈ। ਜਿਹੜੀ ਪ੍ਰਵੀਨ ਹੈ ਉਹ ਦੂਜੇ ਪਾਸੇ ਜਾਣਾ ਹੁੰਦਾ, ਇਸ ਕਰਕੇ ਕੈਮਰੇ ਦੇ ਵਿੱਚ ਆ ਜਾਂਦੀ ਹੈ। ਇਸ ਤਰੀਕੇ ਫਿਰ ਇਹਨਾਂ ਨੂੰ ਦੋਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਚਾਰਜ ਸ਼ੀਟ ਕੋਰਟ ਦੇ ਵਿੱਚ ਪੇਸ਼ ਕਰਕੇ ਦੋਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤੇ ਜਿਹੜਾ ਇਹਦਾ ਪਤੀ ਹੁੰਦਾ ਪੰਕਜ, ਉਹ ਤੋਂ ਪੁੱਛਿਆ ਜਾਂਦਾ, ਉਹ ਕਹਿੰਦਾ ਮੈਨੂੰ ਇਹ ਸਾਰਾ ਕੁਝ ਪਤਾ ਸੀ ਇਹਨਾਂ ਦੇ ਆਪਸੀ ਸੰਬੰਧ ਬਾਰੇ।
ਪਰ ਜਦੋਂ ਮੈਂ ਦੇਖਿਆ ਵੀ ਇਹ ਬਹੁਤ ਜ਼ਿਆਦਾ ਅੱਗੇ ਲੰਘ ਚੁੱਕੀ ਹੈ, ਇਹਨੇ ਹੁਣ ਪਿੱਛੇ ਨਹੀਂ ਮੁੜਨਾ, ਇੱਕ ਛੋਟਾ ਜਿਹਾ ਬੱਚਾ, ਤੇ ਮੈਂ ਪਿੱਛੇ ਹਟ ਗਿਆ, ਮੈਂ ਚੁੱਪ ਕਰ ਗਿਆ ਵੀ ਚੱਲ ਇੱਕ ਜਿਹੜੀ ਹੈ ਬਦਨਾਮੀ ਬਹੁਤ ਹੋਏਗੀ ਤੇ ਘਰ ਵਸਦਾ ਰਹੇਗਾ, ਚਲੋ ਬੱਚਾ ਵੱਡਾ ਹੋ ਜਾਏਗਾ, ਪਲ ਜਾਏਗਾ, ਅੱਗੇ ਦੀ ਅੱਗੇ ਦੇਖੀ ਜਾਏਗੀ। ਪਰ ਕਹਿੰਦਾ ਮੈਨੂੰ ਨਹੀਂ ਸੀ ਪਤਾ ਵੀ ਮੇਰੀ ਚੁੱਪ ਜਿਹੜੀ ਹੈ ਉਹ ਮੇਰੇ ਬੇਟੇ ਦੀ ਜਾਨ ਲੈ ਲਏਗੀ, ਵੀ ਇਹ ਐਡਾ ਵੱਡਾ ਵੀ ਕਦਮ ਚੱਕ ਸਕਦੀ। ਜਿਸ ਬਦਨਾਮੀ ਦੇ ਡਰ ਤੋਂ ਆਪਣੇ ਬੱਚੇ ਨਾਲ ਇੰਨੀ ਕਰੂਰਤਾ ਕੀਤੀ, ਉਹ ਬਦਨਾਮੀ ਉਹ ਵੀ ਮਿਲੀ ਤੇ ਬੱਚੇ ਨੂੰ ਕਤਲ ਜਿਹੜਾ ਕੀਤਾ ਉਹ ਵੀ ਬਦਨਾਮੀ ਮਿਲੀ। ਤੇ ਐਡਾ ਵੱਡਾ ਪਾਪ, ਬੱਚਾ ਆਪਣੇ ਆਪ ਨੂੰ ਮਾਂ ਦੀ ਗੋਦ ਦੇ ਵਿੱਚ ਸੁਰੱਖਿਅਤ ਸਮਝਦਾ। ਬੱਚਾ ਜਿੱਡਾ ਮਰਜ਼ੀ ਵੱਡਾ ਹੋ ਜਾਏ, ਉਹਨੂੰ ਕਦੇ ਵੀ ਡਿੱਗੇ ਸੱਟ ਲੱਗੇ ਤੇ ਸਭ ਤੋਂ ਪਹਿਲਾਂ ਉਹਦੇ ਮੂੰਹ ਚੋਂ ਆਵਾਜ਼ ਮਾਂ ਹੀ ਨਿਕਲਦੀ ਹੈ। ਪਰ ਉਸੇ ਮਾਂ ਨੇ ਉਹਨੂੰ ਇੰਨੀ ਕਰੂਰਤਾ ਦੇ ਨਾਲ ਮਾਰਿਆ। ਅੱਜ ਜੇਲ੍ਹ ਦੇ ਵਿੱਚ ਹੈ ਤੇ ਜਿਹੜਾ ਬੱਚਾ ਸੀ ਜਿਹਨੇ ਆਪਣੀ ਜ਼ਿੰਦਗੀ ਜਿਉਣੀ ਸੀ, ਹਜੇ ਅੱਗੇ ਵਧਣਾ ਸੀ, ਕੀ ਕੀ ਕਰਨਾ ਸੀ, ਕੀ ਉਹਦੇ ਸੁਪਨੇ ਸੀ, ਉਹ ਇਸ ਦੁਨੀਆ ਤੋਂ ਚਲਾ ਗਿਆ ਇਹ ਦੋ ਔਰਤਾਂ ਦੀ ਬੇਵਕੂਫੀ ਕਰਕੇ। ਤੇ ਪੰਕਜ ਜਿਹਨੇ ਕਿਹਾ ਵੀ ਮੇਰਾ ਘਰ ਵਸਦਾ ਰਹੇ, ਅੱਜ ਨਾ ਪਤਨੀ ਰਹੀ ਤੇ ਨਾ ਬੱਚਾ ਰਿਹਾ, ਇਕੱਲਾ। ਤੇ ਹੁਣ ਉਹ ਦੋਨੋਂ ਜਣੀਆਂ ਜਿਹੜੀਆਂ ਸਾਰੀ ਜ਼ਿੰਦਗੀ ਆਪਣੀ ਜੇਲ੍ਹ ਦੇ ਵਿੱਚ ਬਿਤਾਉਣਗੀਆਂ, ਉਹਨਾਂ ਦੇ ਹੱਥ ਵੀ ਕੀ ਹੈ? ਅਪਰਾਧੀ ਜਦੋਂ ਅਪਰਾਧ ਕਰਦਾ, ਜਦੋਂ ਉਹਦੇ ਦਿਮਾਗ ਦੇ ਵਿੱਚ ਅਪਰਾਧ ਆਉਂਦਾ, ਜਦੋਂ ਉਹਨੂੰ ਅਪਲਾਈ ਕਰਨ ਦੀ ਕੋਸ਼ਿਸ਼ ਕਰਦਾ, ਉਹਦੇ ਦਿਮਾਗ ਦੇ ਵਿੱਚ ਕਦੇ ਵੀ ਇਹ ਨਹੀਂ ਸੋਚਦਾ ਵੀ ਜਿਹੜੇ ਇਹਦੇ ਅੰਜਾਮ ਆਉਣਗੇ ਉਹ ਕਿਸ ਤਰੀਕੇ ਦੇ ਆਉਣਗੇ ਤੇ ਕਿੰਨੇ ਭਿਆਨਕ ਹੋਣਗੇ। ਪਰ ਜਦੋਂ ਅੰਜਾਮ ਆਉਂਦੇ ਨੇ ਉਦੋਂ ਸੋਚਣ ਵਾਸਤੇ ਕੁਝ ਵੀ ਨਹੀਂ ਰਹਿੰਦਾ, ਕਿਉਂਕਿ ਉਦੋਂ ਤੱਕ ਉਹ ਅਪਰਾਧ ਕਰ ਚੁੱਕਿਆ ਹੁੰਦਾ। ਹਮੇਸ਼ਾ ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਮਿਲਾਂਗੇ ਕਿਸੇ ਹੋਰ ਕਹਾਣੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।